ਇੱਕ ਪਾਸੇ ਜਿੱਥੇ ਸਰਕਾਰ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਤਹਿਤ ਔਰਤਾਂ ਲਈ ਮੁਫਤ ਸਿਹਤ ਜਾਂਚ ਤੇ ਰੁਜ਼ਗਾਰ ਕੈਂਪ ਜ਼ਿਲ੍ਹਾ ਪੱਧਰ ਤੇ ਫਰੀਦਕੋਟ ਦੇ ਵਿੱਚ ਕਰਵਾਇਆ ਗਿਆ, ਜਿਸ ਵਿੱਚ ਔਰਤਾਂ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਹੂਲਤਾਂ ਦਾ ਲਾਭ, ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਪ੍ਰਦਾਨ ਕਰਨ, ਉਹਨਾਂ ਦੀ ਮੁਫਤ ਸਿਹਤ ਜਾਂਚ ਅਤੇ ਹੋਰ ਸਰਕਾਰੀ ਸਹੂਲਤਾਂ ਬਾਰੇ ਜਾਣਕਾਰੀ ਦੇਣ ਲਈ ਨਹਿਰੂ ਸਟੇਡੀਅਮ ਫਰੀਦਕੋਟ ਵਿਖੇ ਵਿਸ਼ੇਸ਼ ਕੈਂਪ ਦਾ ਆਯੋਜਨ ਕੀਤਾ ਗਿਆ।
ਮੇਰਾ ਨਾਮ ਸੋਨੀਆ ਹੈ, ਮੈਂ ਪਿੰਡ ਸ਼ਿਮਰੇ ਵਾਲੇ ਤੋਂ ਹਾਂ। ਅਸੀਂ SHG self help group ਵੱਲੋਂ ਹਾਂ। ਸਾਡੀ PSRLM ਵਾਲਿਆਂ ਨੇ, ਪੰਜਾਬ ਸਰਕਾਰ ਨੇ ਸਾਡੀ ਬਹੁਤ ਹੈਲਪ ਕੀਤੀ। ਅਸੀਂ ਜਿਹਦੇ 'ਚ ਸਾਨੂੰ ਪੈਸੇ ਦਿੱਤੇ ਗਏ, ਗਰੁੱਪ ਵੱਲੋਂ ਪੈਸਾ ਦਿੱਤਾ ਗਿਆ ਹੈ 2 ਲੱਖ ਰੁਪਏ, ਜਿਹਦੇ 'ਚ ਅਸੀਂ ਮਸਾਲੇ ਦਾ ਕੰਮ ਸਟਾਰਟ ਕੀਤਾ ਲੇਡੀਜ਼ ਨੇ ਰਲ ਕੇ। ਸਾਡਾ ਸੰਗਮ ਪ੍ਰੋਡਿਊਸਰ ਗਰੁੱਪ ਹੈ ਤੇ ਸਾਡਾ ਕੰਮ ਵਧੀਆ ਚੱਲ ਰਿਹਾ ਹੈ ਤੇ ਹੁਣ ਅਸੀਂ ਅੱਗੇ ਵੀ ਵਧਦੇ ਜਾਵਾਂਗੇ। ਧੰਨਵਾਦ। ਮੈਂ ਇਹੀ ਕਹਿਣਾ ਚਾਹਾਂਗੀ ਕਿ ਸਰਕਾਰ ਨੇ ਸਾਡੇ ਲਈ ਬਹੁਤ ਵਧੀਆ ਕੀਤਾ। ਧੰਨਵਾਦ।
ਮੇਰਾ ਨਾਮ ਸਰਬਜੀਤ ਕੌਰ, ਮੈਂ ਆਂਗਣਵਾੜੀ ਵਰਕਰ ਫਰੀਦਕੋਟ ਤੇ ਅਸੀਂ 3 ਸਾਲਾਂ ਤੋਂ ਸੈਲਫ ਹੈਲਪ ਗਰੁੱਪ ਬਣਾਏ ਹੋਏ ਆ। ਉਹਨਾਂ ਗਰੁੱਪਾਂ ਦੇ ਤਹਿਤ ਹੀ ਸਾਨੂੰ ਜਿਹੜੀ ਸਟਾਲ ਮਿਲੀ ਹੈ ਤੇ ਜਿਹੜੀ ਸਾਡੀ ਮੈਡਮ ਹੈ ਸੁਪਰਵਾਈਜ਼ਰ ਮੈਡਮ ਕੌਰ, CDPO madam Ratandeep Kaur, ਉਹਨਾਂ ਦੇ ਸਦਕਾ ਸਾਨੂੰ ਜਿਹੜਾ ਇਹ ਮੌਕਾ ਮਿਲਿਆ ਆਪਦਾ ਜਿਹੜਾ ਹੁਨਰ ਆ ਦਿਖਾਉਣ ਦਾ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਲੋਕਾਂ ਨੂੰ ਰੁਜ਼ਗਾਰ ਜਿਹੜਾ ਮਿਲ ਰਿਹਾ, ਉਹਦੇ ਸੰਬੰਧ ਵਿੱਚ ਹੈ ਸਾਡੇ ਡਿਪਾਰਟਮੈਂਟ ਦਾ ਪ੍ਰੋਗਰਾਮ ਹੈ। ਇਹਦੇ ਵਿੱਚ ਅਸੀਂ ਸੈਲਫ ਹੈਲਪ ਗਰੁੱਪਾਂ 'ਚ ਕੰਮ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਸਿਲਾਈ ਕਢਾਈ ਦਾ ਕੰਮ ਵੀ ਮੇਰੇ ਗਰੁੱਪ ਮੈਂਬਰ ਕਰਦੇ ਆ ਤੇ ਅਸੀਂ ਕੱਪੜੇ ਤਿਆਰ ਕਰਕੇ ਵੀ ਜਿਹੜੇ ਸੇਲ ਕਰਦੇ ਆ, ਪੇਂਟ ਵਾਲੇ ਸੂਟ ਵੀ ਤਿਆਰ ਕਰਦੇ ਆ, ਕਢਾਈ ਵਾਲੇ ਸੂਟ ਵੀ ਕਰਦੇ ਆ। ਤੇ ਜਿੰਨਾ ਵੀ ਸਾਨੂੰ ਜਾਣੀ ਕੰਮ ਹੋ ਸਕਦਾ, ਅਸੀਂ ਪਾਰਟ ਟਾਈਮ, ਡਿਊਟੀ ਟਾਈਮ ਤੋਂ ਬਾਅਦ ਸਾਰਾ ਕੰਮ ਸਰ ਅਸੀਂ ਕਰ ਰਹੇ ਹਾਂ। ਇਹਦੇ ਨਾਲ ਸਾਨੂੰ ਨਵਾਂ ਰੁਜ਼ਗਾਰ ਮਿਲਿਆ ਤੇ ਤਾਂ ਕਿ ਅਸੀਂ ਆਪਣਾ ਘਰ-ਬਾਰ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਚਲਾ ਸਕੀਏ, ਆਪਦੇ ਬੱਚਿਆਂ ਦੀ ਜਿਹੜੀ ਸਟੱਡੀ ਹੈ ਉਹਨਾਂ ਦੀ ਪੂਰੀ ਕਰਵਾ ਸਕੀਏ। ਇਹਦੇ ਵਿੱਚ ਸਾਡੀਆਂ ਬਹੁਤ ਹੀ ਲੋੜਵੰਦ ਔਰਤਾਂ ਨੇ, ਕੋਈ ਵਿਡੋ ਹੈ, ਕੋਈ ਹੈਂਡੀਕੈਪਟ ਹੈ, ਹਰ ਤਰ੍ਹਾਂ ਦੀਆਂ ਔਰਤਾਂ ਨੂੰ ਅਸੀਂ ਕੰਮ ਦਿੱਤਾ ਹੈ। ਅਸੀਂ ਗਰੁੱਪਾਂ ਦੇ ਵਿੱਚ ਜਿਹੜਾ ਬਚਤ ਕਰਦੇ ਹਾਂ, ਉਸੇ ਦੇ ਵਿੱਚੋਂ ਅਸੀਂ ਹਰ ਮੈਂਬਰ ਨੂੰ 500 5000 ਰੁਪਈਆ ਕੰਮ ਚਲਾਉਣ ਵਾਸਤੇ ਲੋਨ ਵੀ ਦਿੰਦੇ ਹਾਂ। ਤੇ ਬੈਂਕਾਂ ਤੋਂ ਵੀ ਅਸੀਂ ਉਹਨੂੰ ਬੈਂਕਾਂ ਨਾਲ ਜੋੜਿਆ ਹੋਇਆ, ਬੈਂਕਾਂ ਦੇ ਵਿੱਚ ਅਸੀਂ ਲੋਨ ਦਿੰਦੇ ਹਾਂ ਸਰ। ਉਹਦੇ ਵਿੱਚੋਂ 25-25 ਹਜ਼ਾਰ ਬੈਂਕਾਂ ਤੋਂ ਵੀ ਲੋਨ ਦਵਾਇਆ ਉਹਨਾਂ ਨੂੰ। ਕੋਈ ਜਿਵੇਂ ਗੱਤੇ ਵਗੈਰਾ ਸੇਲ ਦਿੰਦੇ ਆ ਰੈਂਟ ਤੇ, ਉਹਨਾਂ ਦਾ ਕੰਮ ਕਰਦੇ ਆ, ਕਈ ਲੇਡੀਜ਼ ਸਿਲਾਈ ਦਾ ਕੰਮ ਕਰਦੇ ਆ, ਕਈ ਕੋਟੀਆਂ ਸਵੈਟਰ ਬੁਣਨ ਦਾ ਕੰਮ ਕਰਦੀਆਂ, ਕਈ ਪੇਂਟ ਦੇ ਕੰਮ ਕਰਦੇ ਆ, ਹਰ ਤਰੀਕੇ ਦੇ ਕੰਮ ਕਰਦੇ ਆ। ਸਾਨੂੰ ਸਰਕਾਰ ਨੇ ਜਿਹੜਾ ਸਹਿਯੋਗ ਦਿੰਦੇ ਆ ਨਾਲ ਸਾਨੂੰ, ਅਸੀਂ ਰੁਜ਼ਗਾਰ ਆਪਦਾ ਕਰ ਰਹੇ ਹਾਂ ਇਸੇ ਕਰਕੇ। ਧੰਨਵਾਦ ਜੀ।
ਮੈਮ, ਅੱਜ ਜਿਹੜਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਫਰੀਦਕੋਟ ਦੀ ਪਾਵਨ ਤੇ ਪਵਿੱਤਰ ਧਰਤੀ ਦੇ ਉੱਪਰ ਧੀਆਂ ਦੇ ਲਈ ਖਾਸ ਉਪਰਾਲਾ ਕੀਤਾ ਗਿਆ, ਜੋ ਪਿਛਲੇ ਕੁਝ ਦਿਨਾਂ ਤੋਂ ਅਸੀਂ ਇੱਕ ਲੜੀ ਸ਼ੁਰੂ ਕੀਤੀ ਸੀ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਨੇ, ਕਿ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਆਪਣੀਆਂ ਧੀਆਂ ਦੀ, ਆਪਣੀ ਮਾਵਾਂ ਦੀ ਇੱਕ ਤਾਂ ਸਿਹਤ ਪ੍ਰਤੀ ਜਾਗਰੂਕ ਹੋਈਏ, ਉਹਨਾਂ ਦੀ ਸਕਰੀਨਿੰਗ ਕਰਾਈ ਜਾਵੇ ਤਾਂ ਕਿ ਕਿਸੇ ਨੂੰ ਕੋਈ ਭਿਆਨਕ ਬਿਮਾਰੀ ਦੀ ਕੋਈ ਗ੍ਰਸਤ ਤਾਂ ਨਹੀਂ ਹੋ ਰਹੀ। ਦੂਜਾ, ਅਸੀਂ ਰੁਜ਼ਗਾਰ ਤੇ ਜ਼ੋਰ ਦੇ ਰਹੇ ਹਾਂ ਕਿ ਆਪਣੀਆਂ ਬੱਚੀਆਂ ਨੂੰ ਅਸੀਂ ਸਾਰੀਆਂ ਪ੍ਰਾਈਵੇਟ ਫਰਮਸ ਨੂੰ ਵੀ ਨਾਲ ਲੈ ਕੇ, ਸਰਕਾਰੀ ਤਾਂ ਅਸੀਂ ਕਰ ਹੀ ਰਹੇ ਹਾਂ, ਪਰ ਉਹਨਾਂ ਨੂੰ ਵੀ ਨਾਲ ਲੈ ਕੇ ਅਸੀਂ ਬੱਚੀਆਂ ਨੂੰ ਮੌਕੇ ਤੇ ਰੁਜ਼ਗਾਰ ਦੇ ਕੇ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜਾ ਕਰੀਏ। ਸੋ ਬੇਸਿਕਲੀ ਇਹ ਵੂਮਨ ਇੰਪਾਵਰਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਹ ਪੰਜਾਬ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ।
ਨੂੰ ਕਈ ਵਾਰ ਨਾ ਕੰਮ ਸ਼ੁਰੂ ਕਰਨਾ ਹੁੰਦਾ ਪਰ ਪੈਸੇ ਦੀ ਦਿੱਕਤ ਆ ਜਾਂਦੀ, ਉਸ ਲਈ ਵੀ ਕੋਈ ਖਾਸ ਪ੍ਰਬੰਧ ਵਿੱਚ ਕੀਤਾ ਜਾਵੇਗਾ ਤਾਂ ਜੋ ਕੋਈ ਕੰਮ ਕਰ
ਬਹੁਤ ਬਹੁਤ ਕੁਝ ਹੁੰਦਾ ਹੈ ਤੇ ਕਈ ਵਾਰੀ ਸਾਡੇ ਕੋਲ ਸਕਿੱਲ ਹੁੰਦਾ ਪਰ ਅਸੀਂ ਉਹਨੂੰ ਕਰ ਨਹੀਂ ਸਕਦੇ, ਤਾਂ ਉਹਦੇ ਲਈ ਅਸੀਂ ਲੋਨ ਦੀ ਪ੍ਰੋਵੀਜ਼ਨ ਵੀ ਰੱਖੀ ਹੋਈ ਹੈ। ਇੱਥੇ ਸਾਡਾ ਡਿਪਾਰਟਮੈਂਟ ਬੈਠਾ ਹੋਇਆ, ਉਹਨਾਂ ਨੂੰ ਗਾਈਡ ਕਰੇਗਾ ਕਿ ਕਿੱਥੇ ਜਾ ਕੇ ਉਹਨਾਂ ਨੂੰ ਲੋਨ ਮਿਲ ਸਕਦਾ ਹੈ। ਸੋ ਹਰ ਪੱਖੋਂ ਅਸੀਂ ਆਪਣੀਆਂ ਧੀਆਂ ਨੂੰ ਮਜ਼ਬੂਤ ਕਰਨ ਦੇ ਲਈ ਸਾਰੇ ਰਾਹ ਖੋਲ੍ਹਣੇ ਚਾਹੁੰਦੇ।
ਅੱਜ ਜ਼ਿਲ੍ਹਾ ਪੱਧਰ ਤੇ ਕਰਾਇਆ ਗਿਆ, ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਪਿੰਡਾਂ ਦੇ ਵਿੱਚ ਬਹੁਤ ਲੇਡੀਜ਼ ਘੱਟ ਹੁੰਦੀਆਂ ਜੀ, ਇਸ ਚੀਜ਼ ਬਾਰੇ ਵੀ ਉਹਨਾਂ ਬਾਰੇ ਵੀ ਕੈਂਪ ਵਗੈਰਾ ਸ਼ੁਰੂ ਕੀਤੇ ਪਿੰਡਾਂ 'ਚ?
ਬਿਲਕੁਲ ਜੀ, ਅਸੀਂ ਸ਼ੁਰੂ ਕੀਤਾ ਜ਼ਿਲ੍ਹਾ ਪੱਧਰੀ, ਸਾਰੇ ਜ਼ਿਲ੍ਹਿਆਂ 'ਚ ਜਾਵਾਂਗੇ, ਹੌਲੀ ਹੌਲੀ ਬਲਾਕਾਂ ਦੇ ਵਿੱਚ ਵੀ ਜਾਵਾਂਗੇ, ਕਿਉਂਕਿ ਪਿੰਡਾਂ ਦੇ ਵਿੱਚ ਸਾਡੀਆਂ ਬਹੁਤ ਜ਼ਿਆਦਾ ਟੈਲੈਂਟਡ ਭੈਣਾਂ ਬੈਠੀਆਂ ਨੇ, ਜਿਨ੍ਹਾਂ ਨੂੰ ਅਸੀਂ ਕਿਸੇ ਨਾ ਕਿਸੇ ਰਾਹ ਪਾ ਕੇ ਉਹਨਾਂ ਨੂੰ ਰੁਜ਼ਗਾਰ ਸਿਰ ਕਰ ਸਕਦੇ ਹਾਂ। ਸੋ ਲਗਾਤਾਰ ਇਹ ਉਪਰਾਲੇ ਕਰਦੇ ਹੀ ਰਵਾਂਗੇ, ਕਿਸੇ ਨਾ ਕਿਸੇ ਰੂਪ ਦੇ ਵਿੱਚ ਬਾਰ-ਬਾਰ ਲੈ ਕੇ ਆਵਾਂਗੇ ਇਹ ਸਕੀਮਾਂ। ਸੋ ਇਹ ਐਂਡਲੈਸ ਪ੍ਰੋਜੈਕਟ ਅਸੀਂ ਸ਼ੁਰੂ ਕੀਤਾ।